ਮੈਨੂੰ ਦੁੱਖ ਸਭ ਤੋਂ ਮੈਨੂੰ ਗੁੱਸੇ ਨਾਲੋਂ ਜ਼ਿਆਦਾ ਦੁੱਖ ਹੋ ਰਿਹਾ ਇਸ ਗੱਲ ਦਾ ਕਿ ਯਾਰ ਸਾਡੀ ਕੌਮ ਦਾ ਇਹ ਜੱਥੇਦਾਰ ਸੀ ਤੇ ਇਹ ਬੰਦਾ ਜਿਹੜਾ 10 ਸਾਲ ਸਾਡੀ ਕੌਮ ਦਾ ਜੱਥੇਦਾਰ ਰਹਿ ਗਿਆ ਇਹ ਕਿਹੜੇ ਗੁਰਬਾਨੀ ਦੇ ਚੱਕੇ ਪੈਸੇ ਕਮਾਉਣ ਦੇ ਪਹਿਲਾਂ ਆਪ੍ਰੀਲ ਤੋਂ ਜਾਂਦਾ ਰਾਜ ਭਵਨ ਤੋਂ ਉੱਥੇ ਜਾ ਕੇ ਮੀਟਿੰਗਾਂ ਹੁੰਦੀਆਂ ਤੇ ਆ ਕੇ ਫਿਰ ਇਹ ਬਿਆਨ ਦਿੱਤੇ ਕਾਰੋਂ ਦੇਣਾ 10 ਸਾਲ ਸੈਂਕੜਿਆਂ ਘੇੜੇ ਵਿਦੇਸ਼ਾਂ ਚ ਲਾਏ ਡਾਲਰ ਇਕੱਠੇ ਕੀਤੇ ਪਾਉਂਡ ਇਕੱਠੇ ਕੀਤੇ ਡਰਹਮ ਇਕੱਠੇ ਕੀਤੇ ਗੁਰੂ ਤੋਂ ਬੋਲਣ ਦਾ ਪੈਸਾ ਸੀ ਨਾ ਜਮਾ ਨਹੀਂ ਕਰਾਇਆ ਉੱਥੇ ਜਾ ਕੇ ਕਿਰਪਾਏ ਦੀ ਡਾਲਰ ਦੀ ਰਸੀਦੇ ਨਾ ਕੀ ਕੁਰਬਾਨੀ ਵੇਚ ਕੇ ਪੈਸਾ ਕਮਾਇਆ ਜੀ ਸੁਖਬੀਰ ਸਿੰਘ ਬਾਦਲ ਨੇ ਤੇ ਲੈ ਲੈਣਾ ਚਾਹੀਦਾ ਜਦੋਂ ਲੋਕ ਜਦੋਂ ਕਿਸੇ ਪ੍ਰੈਸ ਵਾਲੇ ਨੇ ਪੁੱਛਿਆ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਅ ਬੜੇ ਤਕੜੇ ਹੋ ਕੇ ਸੇਵਾ ਕਰਦੇ ਆ ਹਰ ਥਾਂ ਤੇ ਪਹੁੰਚ ਰਹੇ ਆ ਲੋਕਾਂ ਦੀ ਮਦਦ ਕਰ ਰਹੇ ਆ ਤੇ ਹੋਰ ਕੋਈ ਗੱਲ ਨਾ ਆਈ ਕਹਿੰਦਾ ਜੀ ਗੁਰਬਾਣੀ ਵੇਚ ਕੇ ਪੈਸਾ ਕਮਾਇਆ ਤੇ ਲੈ ਲੈਣੇ ਚਾਹੀਦੇ ਮੈਨੂੰ ਦੁੱਖ ਸਭ ਤੋਂ ਮੈਨੂੰ ਗੁੱਸੇ ਨਾਲੋਂ ਜ਼ਿਆਦਾ ਦੁੱਖ ਹੋ ਰਿਹਾ ਇਸ ਗੱਲ ਦਾ ਕਿ ਯਾਰ ਸਾਡੀ ਕੌਮ ਦਾ ਇਹ ਜੱਥੇਦਾਰ ਸੀ ਗੁਰਬਾਣੀ ਦਾ ਇੱਕ ਇੱਕ ਅੱਖਰ ਜਿਹੜਾ ਲਿਖਿਆ ਅਨਮੋਲ ਹੈ ਕੀ ਉਹਦੀ ਕੀਮਤ ਲਾ ਸਕਦੇ ਹੋ ਤੁਸੀਂ ਤੇ ਇਹ ਬੰਦਾ ਜਿਹੜਾ 10 ਸਾਲ ਸਾਡੀ ਕੌਮ ਦਾ ਜਥੇਦਾਰ ਰਹਿ ਗਿਆ ਇਹ ਕਹਿ ਰਿਹਾ ਗੁਰਬਾਣੀ ਵੇਚ ਕੇ ਪੈਸੇ ਕਮਾਈ ਜਾ ਰਹੇ ਉਹਦੇ ਤੋਂ ਲੈ ਲਓ ਫਿਰ ਤੁਸੀਂ ਇਹ ਸਾਰੀਆਂ ਸਾਜ਼ਿਸ਼ਾਂ ਜਿਵੇਂ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਇਹ ਪੰਜਾਬ ਦੀ ਖੇਤਰੀ ਪਾਰਟੀ ਨੂੰ ਕੌਮ ਦੀ ਨੁਮੈਂਦਾ ਜਥੇਬੰਦੀ ਨੂੰ ਕਮਜ਼ੋਰ ਕਰਨ ਵਾਸਤੇ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਵਾਸਤੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸਾਡੀ ਸਿੱਖਾਂ ਦੀ ਸੰਸਥਾ ਹੈ ਸਭ ਤੋਂ ਵੱਡੀ ਸੰਸਥਾ ਹੈ ਉਹਨੂੰ ਧਾ ਲੌਂਗ ਵਾਸਤੇ ਸਾਰੀਆਂ ਸਾਜ਼ਿਸ਼ਾਂ ਸਭ ਨੂੰ ਸਾਨੂੰ ਸਭ ਨੂੰ ਪਤਾ ਹੈ ਹਰਪ੍ਰੀਤ ਜਿੱਥੇ-ਜਿੱਥੇ ਮੀਟਿੰਗਾਂ ਹੋਈਆਂ ਪਹਿਲਾਂ ਹਰਪ੍ਰੀਤ ਸਿਓ ਜਾਂਦਾ ਹੈ ਰਾਜ ਭਵਨ ਉੱਥੇ ਜਾ ਕੇ ਮੀਟਿੰਗਾਂ ਹੁੰਦੀਆਂ ਤੇ ਆ ਕੇ ਫਿਰ ਇਹ ਬਿਆਨ ਦਿੱਤੇ ਜਾਂਦੇ ਆ ਕਿ ਸਾਨੂੰ ਨਹੀਂ ਪਤਾ ਹਰ ਚੀਜ਼ ਦਾ ਪ੍ਰੂਫ ਹੈ ਪਰ ਦੁੱਖ ਇਸ ਗੱਲ ਤੇ ਹੈ ਕਿ ਤੁਸੀਂ ਇਹ ਹੜਾਂ ਦੇ ਸਮੇਂ ਚ ਤਾਂ ਰੁਕ ਜਾਂਦੇ ਫਿਰ ਸ਼੍ਰੋਮਣੀ ਕਮੇਟੀ ਤੇ ਕੀਤਾ ਜਾਂਦਾ ਜੀ ਕਿ ਸ਼੍ਰੋਮਣੀ ਕਮੇਟੀ ਨੇ ਵੀ ਫਲਾ ਥਾਂ ਤੇਲ ਦਿੱਤਾ ਮੈਂ ਤਾਂ ਕਹਿੰਦਾ ਸ਼੍ਰੋਮਣੀ ਕਮੇਟੀ ਨੂੰ ਹਰ ਥਾਂ ਦੇਣਾ ਚਾਹੀਦਾ ਤੇ ਦੇ ਵੀ ਰਹੇ ਆ ਚੰਗੀ ਗੱਲ ਹੈ ਕੌਮ ਦਾ ਪੈਸਾ ਹੈ ਸੰਗਤ ਦਾ ਪੈਸਾ ਹੈ ਜੇ ਅਸੀਂ ਸੰਗਤ ਤੇ ਨਹੀਂ ਨਾਵਾਂਗੇ ਤੇ ਫਿਰ ਕਿਤੇ ਤੇ ਲੱਗੂਗਾ ਜੀ ਹਰ ਬੰਦਾ ਤਿਲਫੁਲ ਆਪਦਾ ਯੋਗਦਾਨ ਪਾ ਰਿਹਾ ਹੈ ਤੇ ਮੈਂ ਤਾਂ ਇਹ ਵੇਖ ਰਿਹਾ ਉਸ ਦਿਨ ਤੋਂ ਇਹਨਾਂ ਨੂੰ ਤਕਲੀਫ ਕਿਸ ਕੱਲ ਦੀ ਹੋ ਰਹੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਹਰ ਜਗ੍ਹਾ ਪਹੁੰਚ ਕੇ ਮੇਨੂੰ ਲੱਗਦਾ ਕੱਲਾ ਲੀਡਰ ਹੋਊਗਾ ਪੰਜਾਬ ਦਾ ਜਿਹੜਾ ਹਰ ਉਸ ਬੰਦੇ ਤੇ ਪਹੁੰਚਿਆ ਜਿੱਥੇ ਪਾਣੀ ਆਇਆ ਹਰ ਉਸ ਖੇਤ ਤੱਕ ਪਹੁੰਚ ਕੀਤੀ ਜਿਹੜਾ ਦੀਦਾ ਨੁਕਸਾਨਿਆ ਗਿਆ ਹਰ ਉਸ ਜ਼ਿਲ੍ਹੇ ਦੇ ਅਖੀਰਲੇ ਪਿੰਡ ਤੱਕ ਵੀ ਪਹੁੰਚਿਆ ਜਿਹੜਾ ਹੜਾਂ ਦੀ ਮਾਰ ਦੇ ਵਿੱਚ ਆਇਆ ਇੱਕੋ ਲੀਡਰ ਹੋਊਗਾ ਮੈਨੂੰ ਕੋਈ ਹੋਰ ਤੁਸੀਂ ਦਿਖਾ ਦਿਓ ਤੇ ਸੁਭਾਵਕ ਹੈ ਜੇ ਕੋਈ ਕੰਮ ਕਰੂਗਾ ਤਾਂ ਉਹ ਲੋਕ ਉਹਦੀ ਸਰਾਹਣਾ ਵੀ ਕਰਨਗੇ ਕੋਈ ਸਰਾਹਣਾ ਪਿੱਛੇ ਅੱਜ ਨਹੀਂ ਕਰ ਰਿਹਾ ਪਰ ਸੁਭਾਵਕ ਹੈ ਜੇ ਕੋਈ ਕੰਮ ਕਰੂਗਾ ਤਾਂ ਲੋਕ ਕਹਿਣਗੇ ਚੰਗੇ ਨੂੰ ਤਾਂ ਚੰਗਾ ਕਿਹਾ ਜਾਂਦਾ ਤੇ ਉਸ ਚੀਜ਼ ਵੀ ਉਹ ਚੀਜ਼ ਵੀ ਜਰੀ ਨਾ ਗਈ ਤੇ ਸਾਰੇ ਜਾਣੇ ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਇਹ ਸਟੇਟਮੈਂਟਾਂ ਆਉਣ ਤੋਂ ਪਹਿਨਾ ਰਾਜ ਭਵਨ ਦੇ ਵਿੱਚ ਮੀਟਿੰਗ ਹੋਈ ਏ ਸੋ ਇਸ ਕੱਲ ਦਾ ਬੜਾ ਦੁੱਖ ਹੈ ਮੈਂ ਅੱਜ ਵੀ ਇਹਨਾਂ ਨੂੰ ਕਹਿਣਾ ਹੜਾਂ ਦੀ ਮਾਰ ਦੇ ਵਿੱਚ ਅੱਜ ਪੰਜਾਬ ਹੈ ਅੱਜ ਸਿਆਸਤ ਛੱਡ ਦਿਓ ਤੁਸੀਂ ਵੀ ਲਾਓ ਮੈਂ ਤਾਂ ਆਰਟਰੀਟ ਨੂੰ ਕਹਿਣਾ ਤਖਤ ਦਾ ਜੱਥੇਦਾਰ ਹੁੰਦੇ ਆ 10 ਸਾਲ ਸੈਂਕੜਿਆਂ ਘੇੜੇ ਵਿਦੇਸ਼ਾਂ ਚ ਲਾਏ ਡਾਲਰ ਇਕੱਠੇ ਕੀਤੇ ਪਾਉਂਡ ਇਕੱਠੇ ਕੀਤੇ ਦਿਰਹਮ ਇਕੱਠੇ ਕੀਤੇ ਗੁਰੂ ਦੀ ਗੋਲਤ ਦਾ ਪੈਸਾ ਸੀ ਨਾ ਜਮਾ ਨਹੀਂ ਕਰਾਇਆ ਉੱਥੇ ਜਾ ਕੇ 1 ਰੁਪਏ ਦੀ 1 ਡਾਲਰ ਦੀ ਰਸੀਦ ਹੈ ਨਹੀਂ ਤੇ ਲਾ ਦੇ ਫਿਰ ਉਹ ਕਾਦੇ ਹਾਸਤੇ ਨਿੱਜੀ ਜਾਇਦਾਦਾਂ ਬਣਾਈਆਂ ਲਾਓ ਪੌਂਟ ਤੇ ਨਾ ਮੈਂ ਤਾਂ ਕਹਿੰਦਾ ਤੁਸੀਂ ਸਾਰੇ ਵੀ ਰਲ ਕੇ ਲਾਓ ਤੁਸੀਂ ਲਾਓ ਅਸੀਂ ਸ਼ਰਾਗਾ ਕਰਾਂਗੇ ਉਸ ਚੀਜ਼ ਦੀ ਕੋਈ ਕਹਿੰਦਾ ਜੀ ਪੈਸੇ ਬਣ ਰਿਹਾ ਯਾਰ ਅੱਜ ਦੇ ਲੋਕਾਂ ਨੂੰ ਲੋੜ ਹੈ ਹਰ ਚੀਜ਼ ਦੀ ਲੋੜ ਹੈ ਜਿਹਦੇ ਕੋਲੇ ਜੋ ਚੀਜ਼ ਸਮਰੱਥਾ ਮੁਤਾਬਕ ਆਦੀਆ ਹਰ ਬੰਦਾ ਜਾ ਕੇ ਮਦਦ ਕਰੇ ਤੇ ਮੈਂ ਇਹੀ ਬੇਨਤੀ ਕਰਦਾ ਕਿ ਸਿਆਸਤ ਛੱਡੋ ਸ਼੍ਰੋਮਣੀ ਅਕਾਲੀ ਦਲ ਨਾਲ ਤੁਸੀਂ ਲੜਾਈ ਲੜਨੀ ਹੈ ਇਹ ਹੜਾਂ ਦੀ ਮਾਰ ਤੋਂ ਬਾਅਦ ਲੜ ਲਾਂਗੇ ਇਹ ਕੰਮ ਨਾ ਕਰੋ ਅੱਜ ਪੰਜਾਬ ਦੇ ਲੋਕ ਕੋਈ ਵੀ ਤੁਹਾਨੂੰ ਇਸ ਗੱਲ ਤੇ ਚੰਗਾ ਨਹੀਂ ਕਹੂਗਾ ਜਦੋਂ ਲੋਕਾਂ ਦੀ ਜ਼ਿੰਦਗੀ ਮੌਤ ਦੀ ਗੱਲ ਆਈ ਪਈ ਹੈ ਘਰ ਟਹਿ ਗਿਆ ਹੈ ਫਸਲਾਂ ਬਰਬਾਦ ਹੋ ਗਈਆਂ ਪਤਾ ਨਹੀਂ ਗਾਂ ਨੂੰ ਵੀ ਹੋਣੀਆਂ ਫਸਲਾਂ ਕਿ ਨਹੀਂ ਹੋਣੀਆਂ ਡੰਗਰ ਪਸ਼ੂ ਲੋਕਾਂ ਦਾ ਸਭ ਕੁਝ ਖਤਮ ਹੋ ਗਿਆ ਆ ਤੇ ਤੁਹਾਨੂੰ ਸਿਆਸਤ ਸੁਝਰੀ ਆ ਕਿਹੜੀਆਂ ਸ਼ਕਤੀਆਂ ਦੇ ਕਹਿ ਤੁਸੀਂ ਕਰ ਰਹੇ ਹੋ ਸਾਨੂੰ ਨਹੀਂ ਪਤਾ 10 ਸਾਲ ਕੰਨੀ ਅਪ੍ਰੀਚਮ ਤਖਤ ਦਾ ਜੱਥੇਦਾਰ ਰਿਹਾ ਉਦੋਂ ਨਾ ਇਹਨੂੰ ਚੇਤਾ ਆਇਆ ਕਿ ਕੁਰਬਾਨੀ ਵਿਕਰੀ ਹੈ ਉਦੋਂ ਸਭ ਠੀਕ ਸੀ ਜਦੋਂ ਆਪਦੀਆਂ ਕਰਤੂਤਾਂ ਕਾਰਨ ਤੁਹਾਨੂੰ ਕੌਮ ਨੇ ਲਾ ਕੇ ਪਰਾਂ ਕੀਤਾ ਤੇ ਅੱਜ ਤੁਹਾਨੂੰ ਸਭ ਕੁਝ ਚੇਤਾ ਆ ਗਿਆ ਮੈਂ ਕੰਨਾ ਕਰਨੀਆਂ ਨਹੀਂ ਚਾਹੁੰਦਾ ਮੈਂ ਤਾਂ ਹੀ ਬੇਨਤੀ ਕਰਦਾ ਹੱਥ ਜੋੜ ਕੇ ਸਾਰਿਆਂ ਨੂੰ ਕਿ ਅੱਜ ਜਿਹੜਾ ਸਮਾਂ ਇਹ ਸਮਾਂ ਸੇਵਾ ਦਾ ਜਿਹੜਾ ਬੰਦਾ ਕਰਦਾ ਹੈ ਉਹਦਾ ਵੀ ਭਲਾ ਹੋਵੇ ਜਿਹੜਾ ਸਿਆਸਤ ਕਰਦਾ ਮੈਂ ਤਾਂ ਕਹਿੰਦਾ ਉਹਦਾ ਵੀ ਭਲਾ ਹੋਵੇ ਪਰ ਕੌਮ ਨੇ ਬਖਸ਼ਣਾ ਨਹੀਂ ਤੁਹਾਨੂੰ ਅੱਜ ਸਾਰੇ ਜਾਣੇ ਰਲ ਮਿਲ ਕੇ ਤਕੜੇ ਹੋ ਕੇ ਹਮਲਾ ਮਾਰੀਏ ਸਰਕਾਰਾਂ ਤੋਂ ਉਮੀਦ ਨਾ ਰੱਖੋ ਮੈਂ ਫੇਰ ਅੱਜ ਇਹ ਗੱਲ ਕਹਿਣੀ ਚਾਹੁੰਦਾ ਅੱਜ ਮੈਂ ਭਗਵੰਤ ਮਾਨ ਸਾਹਿਬ ਦੀ ਵੀ ਪ੍ਰੈਸ ਕਾਨਫਰੰਸ ਵੇਖ ਲਈ ਉਹਦੇ ਵਿੱਚ ਵੀ ਕੁਝ ਨਹੀਂ 4 ਦਿਨ ਪਹਿਲਾਂ ਪ੍ਰਧਾਨ ਮੰਤਰੀ ਜੀ ਆਏ ਸੀ ਉਹ ਵੀ 1600 ਕਰੋੜ ਰੁਪਇਆ ਕਹਿੰਦੇ ਡਿਜ਼ਾਸਟਰ ਫੰਡ ਨੂੰ ਦੇ ਚਲੇ ਯਾਰ ਕੀ ਪੰਜਾਬੀਆਂ ਨਾਲ ਮਜ਼ਾਕ ਕਰ ਰਹੇ ਹੋ ਤੁਸੀਂ ਸੋ ਪੰਜਾਬੀ ਜਿਹੜਾ ਵੀ ਕੋਈ ਦੇ ਰਿਹਾ ਸਾਨੂੰ ਇਸ ਇਸ ਸਮੇਂ ਦੇ ਵਿੱਚ ਮਦਦ ਕਰ ਰਿਹਾ ਉਹਦਾ ਸਿਰ ਝੁਕਾ ਕੇ ਧੰਨਵਾਦ ਕਰਦੇ ਆ ਪਰ ਪੰਜਾਬੀ ਸੰਵਰਤ ਹੈ ਸਾਰੀ ਕੌਮ ਲੱਗੀ ਹੈ ਤਕੜੇ ਹੋ ਕੇ